ਬੁਲਾ ਯਾਰ, ਬੁਲਾ ਲਓ ਯਾਰ ਫੋਟੋ ਦਾ।
ਬਸ ਹੁਣ ਫੋਟੋ ਰਹਿਣ ਦਿਓ ਖਿੱਚਣ ਨੂੰ। ਉਹ ਬਸ ਰਹਿਣ ਦੋ, ਉਵੇਂ ਦੇਈ ਚੱਲੋ ਜਨਾਬ। ਬਸ ਇੱਕ ਹੀ ਕਰਨੀ ਹੁੰਦੀ, ਹੁਣ ਨਾ ਖਿੱਚੋ।
ਚਰਨ ਕੌਰ ਬਹਾਲ ਸਿੰਘ ਜੇ ਹੈਗੇ ਤਾਂ ਕਿਰਪਾ ਕਰਕੇ ਮੰਚ ਤੇ ਆਉਣ।
ਮੋਬਾਈਲ ਨੰਬਰ ਲਿਖਾ ਦੇ।
ਤੇ ਸੇਲਮੈਨ ਆ ਤਲੋਕ ਸਿੰਘ, ਉਹ ਘੱਟ ਤੋਂ ਘੱਟ ਵੀ 70-80% ਲੋਕਾਂ ਦੇ ਪੈਸੇ ਜਿਹੜੇ ਆ ਸੌਦੇ ਦੇ ਖਾਤੇ ਪਾਏ, ਕਿਸੇ ਤੋਂ ਹੰਮੇ ਦਾ ਵੀ ਨਾ ਲੈ ਲੇ ਚੈੱਕ ਉਹਨੇ।
ਅੱਜ ਸਾਡੇ ਕੋਆਪਰੇਟਿਵ ਬੈਂਕ ਦੇ ਪੰਜ ਜ਼ਿਲ੍ਹੇ ਮੋਗਾ, ਫਿਰੋਜ਼ਪੁਰ, ਫਰੀਦਕੋਟ, ਮੁਕਤਸਰ, ਰੋਪੜ, ਇਹਨਾਂ ਦੇ ਮੁਲਾਜ਼ਮ ਯੂਨੀਅਨ ਦੀ ਫੈਡਰੇਸ਼ਨ ਵੱਲੋਂ ਉਹਨਾਂ ਦੇ ਵਧੀਆ ਉਪਰਾਲੇ ਸਦਕਾ ਜਿਹੜਾ ਹੜ੍ਹ ਪੀੜਤਾਂ ਦੀ ਸਹਾਇਤਾ ਲਈ ਅੱਜ ਇੱਕ ਸਮਾਗਮ ਕੀਤਾ ਗਿਆ। ਇਹਦੇ ਵਿੱਚ ਲਗਭਗ 6.5 ਲੱਖ ਰੁਪਈਆ ਜਿਹੜੀ ਸਹਾਇਤਾ ਦਿੱਤੀ ਗਈ। ਇਹ ਸਹਾਇਤਾ ਜਿਹੜੀ ਆ, ਜਿਹੜੇ ਪੰਜਾਂ ਜ਼ਿਲ੍ਹਿਆਂ ਦੇ ਮੁਲਾਜ਼ਮਾਂ, ਉਹਨਾਂ ਦੀ ਇੱਕ ਇੱਕ ਦਿਨ ਦੀ ਤਨਖਾਹ ਜਿਹੜੀ ਆ, ਉਹਦੀ ਸੇਵਾ ਅੱਜ ਕੀਤੀ ਗਈ। ਸਾਰੇ ਜ਼ਿਮੀਂਦਾਰ ਭਰਾ ਜਿਹੜੇ ਇੱਥੋਂ ਦੇ ਹੀ, ਉਹਨਾਂ ਨੂੰ ਏਕੜਾਂ ਦੇ ਹਿਸਾਬ ਨਾਲ ਉਹਨਾਂ ਨੂੰ ਪਰ ਏਕੜ 1000 ਰੁਪਈਆ ਜਿਹੜਾ ਉਹਨਾਂ ਦੀ ਜਿਹੜੀ ਇਹ ਮਾਲੀ ਸਹਾਇਤਾ ਕੀਤੀ ਗਈ। ਅਸੀਂ ਇਸ ਦੁੱਖ ਦੀ ਘੜੀ ਵਿੱਚ ਸਾਰੇ ਕਿਸਾਨ ਭਰਾ ਜਿਹੜੇ ਪੀੜਤ ਨੇ, ਉਹਨਾਂ ਦੇ ਨਾਲ ਆ। ਕੋਆਪਰੇਟਿਵ ਬੈਂਕ ਜਿਹੜੀ ਆ, ਸ਼ੁਰੂ ਤੋਂ ਹੀ ਇਹ ਕਿਸਾਨਾਂ ਦੇ ਨਾਲ ਖੜੀ ਰਹੀ ਆ। ਭਾਵੇਂ ਕੋਈ ਇੱਥੇ ਬਾਰਡਰ ਬੈਲਟ ਹੋਣ ਕਰਕੇ ਇੱਥੇ ਸਮੇਂ-ਸਮੇਂ ਤੇ ਲੜਾਈਆਂ ਲੱਗਦੀਆਂ ਰਹੀਆਂ, ਸਮੇਂ-ਸਮੇਂ ਤੇ ਹੜ੍ਹ ਆਉਂਦੇ ਰਹੇ ਆ, ਫਸਲ ਮਾਰੀ ਹੁੰਦੀ ਰਹੀ ਆ ਜੀ ਵੇਖੋ ਹੜ੍ਹਾਂ ਕਰਕੇ, ਪਰ ਕੋਆਪਰੇਟਿਵ ਸੁਸਾਇਟੀਆਂ, ਕੋਆਪਰੇਟਿਵ ਬੈਂਕਾਂ ਜਿਹੜੀ ਆ, ਹਰ ਟਾਈਮ ਤੇ ਜ਼ਿਮੀਂਦਾਰ ਦੇ ਨਾਲ ਖੜੀ ਰਹੀ, ਉਹਦੀ ਬਿਜਾਈ ਕਰਾਈ ਆ, ਭਾਵੇਂ ਕਿ ਉਹਨੂੰ ਸਮੇਂ-ਸਮੇਂ ਤੇ ਮਾਰ ਪੈਂਦੀ ਰਹੀ ਆ, ਤੇ ਫਿਰ ਵੀ ਇਹ 24 ਘੰਟੇ ਜ਼ਿਮੀਂਦਾਰ ਭਰਾਵਾਂ ਦੇ ਨਾਲ ਕੋਆਪਰੇਟਿਵ ਬੈਂਕਾਂ, ਕੋਆਪਰੇਟਿਵ ਸੁਸਾਇਟੀਆਂ। ਇਹ ਬੇਨਤੀ ਕਰਦੇ ਆ ਕਿ ਇਹ ਕੋਆਪਰੇਟਿਵ ਬੈਂਕਾਂ ਜਿਹੜੀਆਂ, ਇਹ ਜ਼ਿਮੀਂਦਾਰਾਂ ਦੀਆਂ ਆਪਣੀਆਂ ਬੈਂਕਾਂ, ਜਿਵੇਂ ਕਿ ਇੱਕ ਆਮ ਧਾਰਨਾ ਵਾ ਵੀ ਇਹ ਜ਼ਿਮੀਂਦਾਰਾਂ ਦੀ ਬੈਂਕ ਆ, ਭਾਵੇਂ ਐਕਚੁਅਲੀ ਤੇ ਸਾਡੇ ਜਿਹੜੇ ਬੈਂਕ ਆ, ਉਹ ਹਰ ਤਰ੍ਹਾਂ ਦੇ ਲੋਨ, ਹਰ ਤਰ੍ਹਾਂ ਦੀ ਫੈਸਿਲਿਟੀ ਦੂਜੀਆਂ ਕਮਰਸ਼ੀਅਲ ਬੈਂਕਾਂ ਨਾਲੋਂ ਵੀ ਜ਼ਿਆਦਾ ਆ, ਸਾਰਾ ਕੁਝ ਆ। ਠੀਕ ਹੈ ਜੀ। ਅਸੀਂ ਇਹ ਬੇਨਤੀ ਕਰਦੇ ਹਾਂ ਸਾਰੇ ਕਿਸਾਨ ਭਰਾਵਾਂ ਨੂੰ ਵੀ ਇਹ ਤੁਹਾਡੀ ਆਪਣੀ ਬੈਂਕ ਆ, ਇਹਦੇ ਨਾਲ ਵੱਧ ਤੋਂ ਵੱਧ ਜੁੜੋ, ਕਿਉਂਕਿ ਜੇ ਇਹੋ ਹੀ ਇੱਕ ਬੈਂਕ ਆ ਜਿਹੜੀ ਹੈ ਸਿੱਧੇ ਰੂਪ ਦੇ ਵਿੱਚ ਜ਼ਿਮੀਂਦਾਰ ਭਰਾਵਾਂ ਦੀ ਹਰ ਸਾਲ ਹਰ ਛਮਾਹੀ ਜਿਹੜੀ ਉਹ ਬਿਜਾਈ ਵੀ ਕਰਾਉਂਦੀ ਆ, ਸਮੇਂ-ਸਮੇਂ ਤੇ ਉਹਦੀ ਲੋੜ ਜਿਹੜੀ ਆ, ਸਪਰੇਆਂ, ਡੀਜ਼ਲ, ਜਿਹੜੇ ਪੈਸਟੀਸਾਈਡ, ਸਾਰਾ ਕੁਝ ਮੁਹੱਈਆ ਕਰਾਉਂਦੀ ਆ। ਸਾਰਾ ਕੋਆਪਰੇਟਿਵ ਸੁਸਾਇਟੀਆਂ ਦੇ ਥਰੂ ਜਿਹੜੀਆਂ ਕੋਆਪਰੇਟਿਵ ਬੈਂਕਾਂ ਇਹ ਜਿਹੜੀ ਆ ਇਹ ਕੰਮਕਾਜ ਕਰਦੀਆਂ ਨੇ। ਤੇ ਅਸੀਂ ਇਹ ਬੇਨਤੀ ਕਰਦੇ ਹਾਂ ਕਿਸਾਨ ਭਰਾਵਾਂ ਨੂੰ ਕਿ ਜਿਹੜਾ ਫਸਲ ਦੀ ਬਿਜਾਈ ਤੇ ਇੱਥੋਂ ਹੁੰਦੀ ਆ, ਤੇ ਫਸਲ ਦੀ ਕਟਾਈ ਸਮੇਂ ਜਿਹੜਾ ਫਸਲ ਦਾ ਪੈਸਾ ਆਉਂਦਾ ਜਿਹੜਾ, ਉਹ ਲਗਭਗ ਮਤਲਬ ਵੀ 99% ਜਿਹੜਾ ਉਹ ਜ਼ਿਮੀਂਦਾਰ ਭਰਾ ਥੋੜ੍ਹਾ ਜਿਹਾ ਗੁੰਮਰਾਹ ਹੋ ਗਏ, ਉਹ ਦੂਸਰੀਆਂ ਬੈਂਕਾਂ ਵੱਲ ਉੱਥੇ ਅਨਾਜ ਖਰੀਦ ਪੋਰਟਲ ਦਾ ਅਕਾਊਂਟ ਜਿਹੜਾ ਉੱਥੇ ਉਹ ਲੈ ਗਏ। ਠੀਕ ਹੈ ਜੀ। ਇਹ ਅਸੀਂ ਆਪਣੇ ਸ਼ਾਹੂਕਾਰ ਭਰਾ ਜਿਹੜੇ ਹੈਗੇ ਇੱਥੋਂ ਦੇ ਏਰੀਏ ਦੇ ਜਾਂ ਸਾਰੇ ਪੰਜਾਬ ਦੇ, ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਤੁਸੀਂ ਠੀਕ ਹੈ ਦੂਜੀਆਂ ਬੈਂਕਾਂ ਦੇ ਨਾਲ ਵੀ ਜੁੜੋ, ਪਰ ਇਹ ਜਿਹੜਾ ਇਹ ਮੁੱਢ ਆ ਕੋਆਪਰੇਟਿਵ ਬੈਂਕਾਂ, ਕੋਆਪਰੇਟਿਵ ਸੁਸਾਇਟੀਆਂ, ਇੱਥੋਂ ਜ਼ਿਮੀਂਦਾਰਾਂ ਨੂੰ ਨਾ ਖੇੜੋ, ਕਿਉਂਕਿ ਸਾਡੇ ਕੋਲ ਹਰ ਫੈਸਿਲਿਟੀ ਲੋਨ ਦੀ, ਹਰ ਤਰ੍ਹਾਂ ਦੀ ਲਿਮਟਾਂ, ਹਰ ਤਰ੍ਹਾਂ ਦੇ ਡੇਅਰੀ ਲੋਨ, ਬੱਚਿਆਂ ਨੂੰ ਬਾਹਰ ਘੱਲਣ ਦੀ ਲੋਨ, ਹਾਊਸਿੰਗ ਲੋਨ, ਆਪਣਾ ਸਾਰਿਆਂ ਵਾਸਤੇ ਹੀ ਹਰ ਤਰ੍ਹਾਂ ਦੇ ਲੋਨ ਦੀ ਫੈਸਿਲਿਟੀ ਤੇ ਹਰ ਤਰ੍ਹਾਂ ਦੀ ਫੈਸਿਲਿਟੀ ਜਿਹੜੀ ਆ ਜੋ ਪਬਲਿਕ ਨੂੰ ਲੋੜ ਹੁੰਦੀ ਬੈਂਕਾਂ ਥਰੂ, ਉਹ ਸਾਰੀ ਸਾਡੇ ਕੋਲ ਹੈਗੀ ਆ। ਤੇ ਜਿਹੜੇ ਜ਼ਿਮੀਂਦਾਰ ਫਸਲ ਦੀ ਕਟਾਈ ਤੋਂ ਬਾਅਦ ਜਿਹੜੇ ਫਸਲ ਦੇ ਪੈਸੇ ਜਿਹੜੇ ਉਹ ਇੱਥੇ ਸਾਡੇ ਕੋਲ ਨਹੀਂ ਰੱਖਦੇ, ਉਹਨਾਂ ਨੂੰ ਬੇਨਤੀ ਆ ਕਿ ਉਹ 100% ਸਾਡੇ ਨਾਲ ਜੁੜੋ ਤੇ ਇੱਥੋਂ ਹੀ ਸਾਰੀਆਂ ਜਿਹੜੀਆਂ ਸੁਵਿਧਾਵਾਂ ਪ੍ਰਾਪਤ ਕਰੋ, ਕਿਉਂਕਿ ਮੇਨ ਜਿਹੜੀ ਬਿਜਾਈ ਦੀ ਕੰਮ ਹੈ ਵੇਖੋ ਜੀ, ਕੋਆਪਰੇਟਿਵ ਬੈਂਕਾਂ ਤੇ ਕੋਆਪਰੇਟਿਵ ਸੁਸਾਇਟੀਆਂ ਥਰੂ ਹੀ ਹੁੰਦੀਆਂ ਜੀ, ਹੋਰ ਕੋਈ ਬੈਂਕ ਫਸਲ ਦੀ ਬਿਜਾਈ ਨਹੀਂ ਕਰਾ ਸਕਦਾ ਜੀ। ਇਹ ਬੇਨਤੀ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪੂਰੇ ਪੰਜਾਬ ਦੀ ਕੋਆਪਰੇਟਿਵ ਬੈਂਕ EMPLOYEES federation ਦੇ ਮੁਲਾਜ਼ਮ ਇੱਥੇ ਇਕੱਠੇ ਹੋਏ ਨੇ ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਜ਼ਿਲ੍ਹਾ ਪ੍ਰਧਾਨ। ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਇਹ ਜਿਹੜਾ ਉਪਰਾਲਾ ਹੈ, ਹਰ ਇੱਕ ਮੁਲਾਜ਼ਮ ਨੇ ਆਪਣੀ ਇੱਕ ਦਿਨ ਦੀ ਤਨਖਾਹ ਕਟਵਾ ਕੇ ਪੰਜ ਜ਼ਿਲ੍ਹਿਆਂ ਦੇ ਜਿਹੜੇ ਮੁਲਾਜ਼ਮਾਂ ਨੇ ਕੀਤਾ ਹੈ, ਕਿਉਂਕਿ ਸਾਨੂੰ ਇਹ ਮਹਿਸੂਸ ਹੋਇਆ ਕਿ ਜਿਹੜਾ ਏਰੀਆ ਸਾਰਾ ਮਤਲਬ ਕਿ ਇਹ ਮੱਲਾਂ ਵਾਲਾ ਏਰੀਆ ਹੈ, ਕਾਫੀ ਹੱਦ ਤੱਕ ਪਿੰਡ ਜਿਹੜੇ ਹੈਗੇ ਨੇ ਇਹਨਾਂ ਦੇ ਕਾਫੀ ਪਾਣੀ ਨਾਲ ਪ੍ਰਭਾਵਿਤ ਹੋਏ ਨੇ ਤੇ ਲੋਕਾਂ ਦਾ ਬਹੁਤ ਨੁਕਸਾਨ ਹੋਇਆ ਹੈ। ਅਸੀਂ ਜਿੰਨਾ ਕੁ ਵੀ ਅਸੀਂ ਕਰ ਸਕਦੇ ਹਾਂ, ਮਤਲਬ ਅਸੀਂ ਇਸ ਮੁਲਾਜ਼ਮਾਂ ਲਈ ਖੜ੍ਹੇ ਹਾਂ। ਖੁਦ ਮੈਂ ਆਪ ਇਸ ਏਰੀਏ ਦਾ ਹਾਂ ਤੇ ਸਾਨੂੰ ਇਹ ਮਹਿਸੂਸ ਹੋਇਆ ਕਿ ਮੈਨੂੰ ਮੈਨੇਜਰ ਸਾਹਿਬ ਨੇ ਅੱਜ ਤੋਂ ਪਹਿਲਾਂ ਫੋਨ ਕੀਤਾ ਸੀਗਾ, ਡੇਢ ਕੁ ਮਹੀਨਾ ਹੋਇਆ ਕਿ ਪ੍ਰਧਾਨ ਜੀ ਆ ਕੇ ਦੇਖੋ ਕਿ ਮਾਹੌਲ ਕਿੰਨਾ ਖਰਾਬ ਹੋਇਆ ਪਿਆ। ਮੈਂ ਕਿਹਾ ਜੀ ਜ਼ਰੂਰ ਕਰਾਂਗੇ। ਫਿਰ ਅਸੀਂ ਫੈਡਰੇਸ਼ਨ ਨਾਲ ਗੱਲ ਕੀਤੀ, ਸਾਡੇ ਪੰਜਾਬ ਦੇ ਜਨਰਲ ਸਕੱਤਰ ਧੀਰਜ ਸ਼ਰਮਾ ਜੀ ਨਾਲ ਮੈਂ ਗੱਲ ਕੀਤੀ ਤੇ ਅਸੀਂ ਰਲ ਕੇ ਫਿਰ ਕਮੇਟੀ ਨਾਲ ਗੱਲ ਕਰਕੇ ਜੋ ਵੀ ਹੋਇਆ ਸਾਡੇ ਕੋਲ, ਅਸੀਂ ਜੋ ਵੀ ਕੋਸ਼ਿਸ਼ ਕਰ ਸਕਦੇ ਸੀ, ਕਿਉਂਕਿ ਇਹ ਪੰਜਾਬੀਅਤ ਹੈ, ਕਿਉਂਕਿ ਇਹਨਾਂ ਨੇ ਇਹ ਆਫਤਾਂ ਦੇਖੀਆਂ ਹੀ ਦੇਖੀਆਂ ਹੋਈਆਂ ਨੇ ਤੇ ਇਹਨਾਂ ਨਾਲ ਜਜ਼ਬੇ ਨਾਲ ਖੜ੍ਹੇ ਵੀ ਹੈ ਤੇ ਲੋਕ ਇੱਕ ਦੂਜੇ ਦੀ ਹੈਲਪ ਕਰਦੇ। ਇਸੇ ਤਰ੍ਹਾਂ ਹੀ ਅਸੀਂ ਜੋ ਵੀ ਸਾਡੇ ਕੋਲ ਹੋ ਸਕਿਆ ਅਸੀਂ ਇਹ ਕਰਦੇ ਪਏ ਹਾਂ ਇਸੇ ਲਈ।
ਉਹ ਬਸ ਰਹਿਣ ਦੋ, ਉਵੇਂ ਦੇਈ ਚੱਲੋ ਜਨਾਬ। ਬਸ ਇੱਕ ਹੀ ਉਹ ਬਸ ਇੱਕ ਕਰਨੀ ਹੁੰਦੀ ਹੁਣ ਨਾ ਖਿੱਚੋ।